ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਹੈਗਾ ਆਪਣੇ ਗੁਰਸ਼ਾਨ ਵੀਰ ਦਾ ਫਸਟ ਪੇਪਰ। ਤੇ ਪਹਿਲਾਂ ਮੁੰਡੇ ਨੂੰ ਮਿਲੋ, ਪੇਪਰ ਵਾਲੇ ਨੂੰ।
ਹਾਂਜੀ।
ਸਭ ਤੋਂ ਪਹਿਲਾਂ ਪੇਪਰ ਵਾਲੇ ਮੁੰਡੇ ਨੂੰ ਕਹੋ ਬੈਸਟ ਆਫ ਲੱਕ ਭਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਇੱਧਰ ਦੇਖੋ, ਇਹਨੂੰ ਕਹਿੰਦੇ ਆ, ਕੀ ਕਹਿੰਦੇ ਕੁਛ ਇਹਨੂੰ?
ਹੂੰ। ਇਹਨੂੰ ਕਹਿੰਦੇ ਆ ਪਕੌੜੀਆਂ।
ਇਹ ਬਦਾਨਾ ਭੁਜੀਆ। ਦੇਖੋ ਇੱਧਰ, ਇਹ ਉੱਧਰ ਕੁਲਵੀਰ ਨੇ ਜਦੋਂ ਪਾਠ ਕਰਾਇਆ ਸੀ ਨਾ, ਉਹਨੇ ਆਪਾਂ ਨੂੰ ਭੇਜਿਆ, ਉਹਨੂੰ ਕਹਿੰਦੇ ਹੋਣਾ ਭਾਜੀ, ਇਹਨੇ ਭਾਜੀ ਨਾ ਵਾ, ਇਹ ਭਾਜੀ ਭੇਜੀ ਆਪਾਂ ਨੂੰ ਮੰਮੀ ਉਹਨਾਂ ਦੇ ਕੋਲ। ਆਹ ਦੇਖੋ ਬਦਾਨਾ ਤੇ ਨਾਲ ਹੈਗੀ ਇਹਦੇ ਵਿੱਚ ਪਕੌੜੀਆਂ, ਭੁਜੀਆ
ਬਦਾਣਾ ਤਾਂ ਆਹ ਹੁੰਦਾ ਹੈ ਜੀ।
ਹੈ।
ਬਦਾਣਾ ਤਾਂ ਆਹ ਹੁੰਦਾ, ਉਹਦੇ ਕੋਲ ਤਾਂ ਕੱਲੀਆਂ ਪਕੌੜੀਆਂ ਨੇ।
ਨਾ ਨਾ, ਬਦਾਨਾ ਹੈਗਾ ਤੇ ਮੰਮੀ ਪਾ ਕੇ ਲੈ ਗਿਆ ਵਿੱਚ।
ਅੱਛਾ ਜੀ।
ਆ ਯੈਲੋ ਯੈਲੋ ਬਦਾਨਾ ਹੀ ਇਹ।
ਨਹੀਂ ਜੀ, ਇਹ ਭੁਜੀਆ, ਹਾਂਜੀ, ਆਹ ਵਾਲਾ ਬਦਾਣਾ ਭੁਜੀਆ।
ਬਦਾਨਾ ਹੈ। ਹਾਂ, ਤੇ ਇੰਨਾ ਤਾਂ ਪਤਾ ਮੈਨੂੰ।
ਨਹੀਂ, ਮੈਂ ਕਿਤੇ ਕੱਲੀਆਂ ਪਕੌੜੀ ਖਾ ਰਹੀ ਸੀ ਪਹਿਲਾਂ ਕੁਛ।
ਹਾਂ, ਆ ਇਹ ਸਵੇਰ ਦਾ ਇਹਨੂੰ ਇੰਨਾ ਚਾਅ ਚੜਿਆ ਹੋਇਆ ਗੁਰਸ਼ਾਨ ਦੇ ਨਾਲ ਪੇਪਰ ਕਰਨ ਜਾਣ ਦਾ। ਜਾਂ ਲੈ ਨਾਲੇ ਉਹਨੂੰ ਹੈ,
ਠੀਕ ਹੈ। ਉਹਦਾ ਕਾਹਦਾ ਪੇਪਰ ਹੈ?
ਨਾਲੇ ਲੈ ਜਾ ਉਹਨੂੰ ਉਠਾ ਕੇ, ਕਿ ਮੇਰਾ ਅੱਧਾ ਪੇਪਰ ਹੀ ਕਰੂਗਾ।
ਜੇ ਕੁਝ ਪੜ੍ਹ ਕੇ ਜਾਊਗਾ ਤਾਂ ਕਰ ਦੂਗਾ।
ਤਿਆਰੀ, ਪੇਪਰ ਦੀ ਤਿਆਰੀ ਹੈ ਫੁੱਲ?
ਪੇਪਰ ਦੀ ਤਿਆਰੀ।
ਪੇਪਰ ਕਾਹਦਾ ਅੱਜ?
ਇਟਾਲੀਅਨ ਦਾ।
ਇਟਾਲੀਅਨ ਦਾ ਪੇਪਰ ਹੈ, ਲੈਂਗੁਏਜ ਦਾ ਨਾ। Very good, best of luck. Time 8 ਵੱਜਣ ਦੇ ਵਿੱਚ ਹਲੇ 5-6 ਮਿੰਟ ਪਏ ਆ ਤੇ ਆਪਾਂ ਟਾਈਮ ਨਾਲੇ ਪਹਿਲਾਂ ਪਹੁੰਚ ਗਏ ਗੁਰਸ਼ਾਨ ਸਕੂਲ ਛੱਡਣ ਵਾਸਤੇ। ਅੱਜ ਸਕੂਲ ਦੇ ਵਿੱਚ ਕੋਈ ਵੀ ਨਹੀਂ ਹੈਗਾ, ਸਿਰਫ ਇਕੱਲੀ ਗੁਰਸ਼ਾਨ ਦੀ ਕਲਾਸ ਹੈ, ਕਿਉਂਕਿ ਪੇਪਰ ਸਿਰਫ ਇਕੱਲੀ ਗੁਰਸ਼ਾਨ ਦੀ ਕਲਾਸ ਦਾ ਹੀ ਅੱਜ। ਤੇ ਬਾਹਰ ਗੁਰਸ਼ਾਨ ਦੀ ਕਲਾਸ ਦੇ ਬੱਚੇ ਖੜੇ ਆ ਸਾਰੇ ਹੀ। ਅੱਗੇ ਤਾਂ ਨਾ ਇੰਨੇ ਜ਼ਿਆਦਾ ਸਾਰੇ ਬੱਚੇ ਖੇਡਦੇ ਕੁੱਦਦੇ ਹੁੰਦੇ ਆ, ਅੱਜ ਸਾਰੇ ਨਰਵਸ ਖੜੇ ਆ ਤੇ ਬੈਠੇ ਇੱਕ ਦੂਜੇ ਨੂੰ ਖੜੇ ਦੇਖਦੇ ਆ, ਚੁੱਪ ਚਪੀਤੇ ਖੜੇ ਆ ਸਾਰੇ ਨਾ। ਕੁਛ ਵੀ ਚਾਹੇ ਕਲਾਸ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਐਗਜ਼ਾਮ ਚਾਹੇ ਨਰਸਰੀ ਕਲਾਸ ਦਾ ਹੋਵੇ ਚਾਹੇ ਪਲੱਸ 2 ਦਾ ਹੋਵੇ, ਜਿਹੜਾ ਮਰਜ਼ੀ ਕਲਾਸ ਦਾ ਐਗਜ਼ਾਮ ਹੋਵੇ, ਜਿਹੜੀ ਚੀਜ਼ ਦੇ ਪਿੱਛੇ ਐਗਜ਼ਾਮ ਲੱਗਿਆ ਉਹ ਚੀਜ਼ ਬੰਦੇ ਨਰਵਸ ਤਾਂ ਕਰਦੀ ਆ ਬੰਦਾ, ਹਨਾ। ਸਾਰੇ ਬੱਚਿਆਂ ਦੇ ਮੂੰਹ ਉੱਡੇ ਪਏ ਆ ਤੇ ਗੁਰਸ਼ਾਨ ਵੀ ਬਸ ਇੱਦਾਂ ਹੀ ਬੈਠਾ। ਮੈਂ ਕਿਹਾ ਪੁੱਤ ਚੱਲ ਤੂੰ ਵੀ ਉੱਤੇ ਖੇਲ ਜਾ ਨਾ। ਪਾਪਾ ਕਹਿੰਦਾ ਮੈਂ 2-3 ਮਿੰਟ ਮੇਰੇ ਹਾਲੇ ਹੋਰ ਬਹਿ ਜਾ, ਵੀ ਮੈਨੂੰ ਐ ਪੂਰੇ ਟਾਈਮ ਤੇ ਸਕੂਲ ਅੰਦਰ ਵੜ ਕੇ ਜਾਈਂ। ਓਕੇ ਪੁੱਤ ਫਿਰ ਓਕੇ
ਓਕੇ ਆਪ। ਬਾਈ, ਪ੍ਰਿੰਸੀਪਲ ਮੈਮ ਆ ਗਏ, 10 ਮਿੰਟ।
ਹੈ,
ਪ੍ਰਿੰਸੀਪਲ ਆ ਗਏ ma'am. Okay, bye, thank you, bye.
Bye, best of luck ਹੈ। ਤੇ ਆਪਾਂ ਪਹੁੰਚ ਗਏ ਮਿੱਤਰੋ ਜਿਮ ਦੇ ਵਿੱਚ ਤੇ ਅੱਜ ਹੈਗਾ ਆਪਣਾ ਵਰਕਆਊਟ ਲੈਗ ਦਾ। ਤੇ ਬਾਕੀ ਤੁਸੀਂ ਇੱਧਰ ਦੇਖੋ ਪਹਿਲਾਂ ਆਹ ਗੱਡੀਆਂ, ਆਹ ਵੀ ਜੀਪ ਹੈ ਤੇ ਆਹ ਵੀ ਜੀਪ ਹੈ। ਜਿਹੜੀ ਆਹ ਵਾਲੀ ਜੀਪ ਹੈ ਨਾ, ਇਹਨੂੰ ਤਾਂ ਅਮਰੀਕਾ ਦਾ ਝੋਟਾ ਕਹਿੰਦੇ ਆ, ਗਰਾਂਦੇ ਚਰੋਕੇ। ਤੁਸੀਂ ਸੁਣਿਆ ਹੋਣਾ ਜੱਸੜ ਦੇ ਗਾਣੇ ਵਿੱਚ ਵੀ ਅਮਰੀਕਾ ਵਾਲਾ ਝੋਟਾ ਜਿਹਨੂੰ ਜੀਪ ਕਹਿੰਦੇ ਨੇ, ਉਹ ਆਹ ਵਾਲਾ ਝੋਟਾ। ਦੇਖੋ ਕਿੰਨਾ ਫਰਕ ਹੈ ਇਹਦਾ ਤੇ ਇਹਦਾ। ਇਹ ਵੈਸੇ ਐਵੇਂ ਨਹੀਂ ਕਿਹਾ ਗਿਆ ਵੀ ਹਾਂ ਅਮਰੀਕਾ ਵਾਲਾ ਝੋਟਾ। ਤੇ ਗੱਡੀ ਦਾ ਬੜਾ ਤਕੜਾ ਇੰਜਣ ਇਹਦਾ। ਮੈਂ ਤਾਂ ਦਿਖਾਉਣ ਲੱਗਿਆ, ਦੋਨੇ ਨਾ ਮੈਨੂੰ ਇਕੱਠੀਆਂ ਖੜੀਆਂ ਮਿਲ ਗਈਆਂ। ਦੇਖੋ ਦੋਨੇ ਜੀਪ ਹੈ, ਇਹ ਵੀ ਅਮਰੀਕਨ ਜੀਪ ਹੈ ਤੇ ਆਹ ਵੀ ਅਮਰੀਕਨ ਜੀਪ ਹੈ, ਪਰ ਫਰਕ ਦੇਖੋ ਤੇ ਦੋਨਾਂ ਦਾ। ਇਹ ਬਹੁਤ ਜ਼ਿਆਦਾ ਵੱਡੀ ਆ, ਹਾਲੇ ਵੀਡੀਓ ਦੇ ਵਿੱਚ ਨਾ ਲੱਗਦਾ ਹੋਣਾ ਵੀ ਨਾਰਮਲ ਹੈ, ਪਰ ਕਾਫੀ ਜ਼ਿਆਦਾ ਵੱਡੀ ਹੈ ਇਹਦੇ ਮੁਕਾਬਲੇ ਦਾ।
ਤੇ ਮਿੱਤਰੋ, ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ। ਜਿੱਦਾਂ ਆਪਾਂ ਕੱਲ੍ਹ ਦੇ ਵਲੌਗ 'ਚ ਗੱਲ ਕੀਤੀ ਸੀਗੀ ਵੀ ਜਦੋਂ ਇਟਲੀ ਦੇ ਪੇਪਰ ਆਪਾਂ ਬਣਾਉਣੇ ਆ, ਉਹਦੇ ਵਿੱਚ ਬੜੀਆਂ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਤੌਰ 'ਤੇ ਜਦੋਂ ਆਪਾਂ ਪਹਿਲੀ ਵਾਰ ਪੇਪਰ ਲੈਣੇ ਆ। ਇੱਕ ਵਾਰੀ ਗੱਡੀ ਲਾਈਨ 'ਤੇ ਚੜ੍ਹ ਜਾਵੇ, ਫਿਰ ਗੱਲ ਬਣਦੀ ਬਣਦੀ ਬਣ ਜਾਂਦੀ ਆ। ਕੱਲ੍ਹ ਆਪਾਂ ਸਾਰਾ ਕੰਮ ਲਗਭਗ ਸਿੰਮੇ ਦਾ ਓਕੇ ਹੋ ਗਿਆ ਸੀਗਾ ਤੇ ਮੈਂ ਜਿੰਮ ਤੋਂ ਆਇਆ, ਮੈਂ ਕਿਹਾ ਸੋਚਿਆ ਵੀ ਜਗ੍ਹਾ 'ਚ ਇੱਕ ਦੋ ਕੰਮ ਨਹੀਂ ਕਰਨ ਵਾਲੇ, ਚੱਲ ਆਪਣੇ ਘਰ ਦੇ ਕੰਮ ਕਾਰ ਕਰਦੇ ਆ। ਪਰ ਨਹੀਂ ਸੀ ਪਤਾ ਵੀ ਦੁਬਾਰਾ ਫਿਰ ਵਕੀਲ ਦਾ ਫੋਨ ਆ ਜਾਣਾ। ਤੇ ਵਕੀਲ ਦਾ ਫੋਨ ਦੁਬਾਰਾ ਫੇਰ ਆ ਗਿਆ ਵੀ ਤੁਸੀਂ ਆਓ ਤੇ ਆ ਕੇ ਇੱਕ ਅੱਧਾ ਸਾਈਨ ਕਰਨ ਤੇ ਰਹਿ ਗਿਆ, ਕੋਈ ਪਤਾ ਨਹੀਂ ਕੀ ਆ। ਉਹ ਹੁਣ ਆਪਾਂ ਉੱਥੇ ਜਾ ਕੇ ਪਤਾ ਲੱਗਣਾ। ਸਿੰਮਾ ਵੀ ਆਪਣਾ ਕੰਮ ਤੇ ਗਿਆ ਵਾ ਸੀਗਾ ਤੇ ਉਹਨੂੰ ਮੈਂ ਮੌਕੇ 'ਤੇ ਫੋਨ ਕਰਕੇ ਬੁਲਾਇਆ। ਤੇ ਬਗਾਨੇ ਪਾਸੇ ਜਦੋਂ ਬੰਦਾ ਕੰਮ ਕਰਦਾ ਵੀ ਔਖਾ ਹੀ ਬਹੁਤ ਹੁੰਦਾ ਯਾਰ, ਤੇ ਛੁੱਟੀ ਲੈ ਕੇ ਆਉਣੀ ਹੈ ਨਾ, ਜੇ ਤਾਂ ਪਹਿਲਾਂ ਪਤਾ ਹੋਵੇ। ਜਿਹੜੀ ਕੱਲ੍ਹ ਦੀ ਅਪਾਇੰਟਮੈਂਟ ਸੀਗੀ, ਉਹਦੇ ਬਾਰੇ ਪਹਿਲਾਂ ਪਤਾ ਸੀਗਾ ਆਪਾਂ ਨੂੰ, ਪਹਿਲਾਂ ਫੋਨ ਕਰਤਾ ਸੀਗਾ ਤੇ ਸਿੰਮਾ ਆ ਗਿਆ ਸੀਗਾ।
ਹਾਂਜੀ।
ਕਿਵੇਂ ਰਿਹਾ ਤੇਰਾ ਅੱਜ ਫਿਰ?
ਦਿਹਾੜਾ ਤਾਂ ਕਾਹਦਾ।
ਦਿਹਾੜਾ ਕਰਦਾ ਸਿੰਮੇ ਦਾ ਯਾਰ ਮੂਡ ਮਿੱਤਰੋ ਕੱਲ੍ਹ ਇੰਨਾ ਖੁਸ਼ ਸੀਗਾ ਸਿੰਮਾ ਹਨਾ, ਕੱਲ੍ਹ ਫੁੱਲ ਖੁਸ਼ ਸੀਗਾ।
ਜਦੋਂ ਜਾਣਾ ਹੁਣ।
ਤੇ ਜਦੋਂ ਫੋਨ ਆਇਆ, ਉਹਨੂੰ ਦੱਸਿਆ, ਮੈਂ ਕਿਹਾ ਵਕੀਲ ਦਾ ਫੋਨ ਆ ਗਿਆ, ਤੇ ਸਿੰਮੇ ਨੇ ਪਤਾ ਮੂੰਹ 'ਚੋਂ ਕੀ ਨਿਕਲਿਆ? ਕਹਿੰਦਾ ਓਹੋ, ਹੁਣ ਕੀ ਹੋ ਗਿਆ ਹੈ। ਤੇ ਠੀਕ ਹੈ, ਹੋ ਤਾਂ ਸਾਰਾ ਕੁਝ ਠੀਕ ਜਾਣਾ।
ਚਲ ਦੇਖਦੇ ਹਾਂ ਜਾ ਕੇ, ਪਤਾ ਲੱਗਦਾ।
ਵੈਸੇ ਤਾਂ ਕਦੇ ਵੀ ਨਾ ਕੁਝ ਵੀ ਗਲਤ ਨਹੀਂ ਹੁੰਦਾ ਹੁੰਦਾ, ਹਮੇਸ਼ਾ ਜੋ ਵੀ ਹੁੰਦਾ ਚੰਗੇ ਵਾਸਤੇ ਹੁੰਦਾ। ਰੱਬ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਇੱਕ ਦਰਵਾਜ਼ਾ ਬੰਦ ਤਾਂ ਨਾਲ 2 3 10 ਖੁੱਲ੍ਹਦੇ ਆ। ਤੇ ਬਾਕੀ ਆਪਾਂ ਜਾ ਕੇ ਦੇਖਦੇ ਹਾਂ ਕੀ ਬਣਦਾ ਕੀ ਕਰਨਾ ਉਹ ਜਾ ਕੇ ਆਪਾਂ ਜਿੱਦਾਂ ਵੀ ਹੋਊਗਾ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਦੇ ਹਾਂ। ਤੇ ਪਰ ਟਾਈਮ ਹੁਣ ਵੱਜ ਗਏ ਨੇ 11:15 ਹੋ ਗਏ ਤੇ ਰੋਟੀ ਪਾਣੀ ਆਪਾਂ ਹੁਣ ਖਾ ਕੇ ਚੱਲਦੇ ਹਾਂ।
ਹਾਂਜੀ, ਪਾਤੀ ਜੀ ਰੋਟੀ ਮੈਂ।
ਪਾਤੀ ਰੋਟੀ ਲਿਆਓ ਬਾਈ।
ਹਾਂਜੀ।
ਤੇ ਆਹ ਦੇਖੋ ਰੋਟੀ ਸਬਜ਼ੀ ਬਣਾਈ ਖਾਣ ਵਾਸਤੇ ਆਪਾਂ ਨੇ ਸ਼ਿਮਲਾ ਮਿਰਚਾਂ ਤੇ ਵਿੱਚ ਪਾਈ ਵੀ ਇਹਦੇ ਪਨੀਰ ਤੇ ਨਾਲ ਦਹੀਂ। ਤੇ ਬਾਪੂ ਨੇ ਸਮਾਨ ਲੈਣ ਵਾਸਤੇ ਇਹ ਤਾਂ ਮੇਰੇ ਬਾਪੂ ਨੇ ਮੈਨੂੰ ਨਾਭੀ ਪੱਗ ਦੇ ਨਾਲ ਨਾਭੀ ਕੋਟੀ ਦੀ ਕਰਾ ਕੇ ਮੈਚਿੰਗ, ਤੇ ਬਾਪੂ ਸਮਾਨ ਲੈਣ ਚੱਲੇ।
ਮੈਚਿੰਗ।
ਰੋਟੀ ਖਾ ਕੇ ਜਾਣੀ?
ਨਾ ਨਾ, ਮੈਂ ਉੱਧਰ ਜਾ ਕੇ ਆਉਣਾ, ਕਸਤੂਰੇ ਜਾ ਕੇ ਆਉਣਾ ਥੋੜ੍ਹਾ ਜਿਹਾ।
ਅੱਛਾ, ਆ ਦੇਖੋ ਮਿੱਤਰੋ, ਜਿੱਦਾਂ ਨਾ ਆਪਾਂ ਗੱਲ ਕੀਤੀ ਪੇਪਰਾਂ ਦੀ ਗੱਲਬਾਤ ਆ, ਦੇਖ ਬਾਪੂ ਕਹਿੰਦਾ ਮੈਂ ਵੀ ਕਸਤੂਰੇ ਜਾ ਕੇ ਆਉਣਾ। ਤੇ ਮਤਲਬ ਵੀ ਇੱਥੇ ਇਦਾਂ ਹੀ ਆ, ਡਾਕੂਮੈਂਟਾਂ ਦੀ ਤਾਂ ਚੱਲੀ ਜਾਂਦਾ। ਆਪਣਾ ਕਹਿ ਦਿੰਦੇ ਆ ਵੀ ਬਾਹਰਲੇ ਕੰਟਰੀਆਂ ਵਿੱਚ ਆ ਕੇ ਇੱਦਾਂ ਇੱਦਾਂ ਪੇਪਰ ਲੈਣ ਤੋਂ ਪਹਿਲਾਂ ਵੀ ਪ੍ਰੋਬਲਮ ਆ ਤੇ ਪੇਪਰ ਲੈਣ ਤੋਂ ਬਾਅਦ ਵੀ ਪ੍ਰੋਬਲਮ ਆ। ਤੇ ਹੁਣ ਆਪਾਂ ਰੋਟੀ ਪਾਣੀ ਖਾ ਕੇ ਤੇ ਨਿਕਲੀ ਫਟਾਫਟ, ਆਪਾਂ ਨੂੰ 12:30 ਵਜੇ ਟਾਈਮ ਦਿੱਤਾ ਉਹਨਾਂ ਨੇ। ਤੇ ਇੱਧਰ ਮਿੱਤਰੋ ਮਾਤਾ ਨੇ ਚੱਕ ਲਿਆ ਆਪਣੇ ਝੋਲਾ ਦੇ ਕਿੱਡਾ ਬੜਾ ਝੋਲਾ ਚੱਕਿਆ। ਤੁਸੀਂ ਕਿੱਧਰ ਚੱਲੇ ਹੁਣ?
ਅਸੀਂ ਸਮਾਨ ਲੈਣ।
ਇਹ ਡੈਡੀ ਨਾਲ ਜਾਣਾ ਹੈ।
ਇਹਨਾਂ ਦੇ ਨਾਲ ਜਾਵਾਂਗੇ ਕਸਤੂਰੇ ਜਾ ਕੇ ਉਹਨਾਂ ਸਮਾਨ।
ਚੱਲ ਵਧੀਆ, ਨਾਲੇ ਕਸਤੂਰਾ ਸਮਾਨ ਹੈ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਦੇਖੋ, ਆਹ ਝੋਲਾ ਮਿੱਤਰੋ ਭਰ ਕੇ ਜਾਣਾ ਸਮਾਨ ਦਾ ਰੁਸਪਿਨ ਮਾਰਕੀਟ ਵਿੱਚ ਮੰਮੀ ਨੇ ਹੁਣ। ਤੇ ਸ਼ੱਕਰ ਵੀ ਮੁੱਕੀ ਵੀ ਆਪਣੇ ਯਾਰ।
ਅੱਛਾ।
ਚੰਗਾ ਸ਼ਮਾ, ਠੀਕ ਹੈ, ਫਿਰ ਚੱਲਦੇ ਹਾਂ। ਤੇ ਗੁਰਸ਼ਾਨ ਨੇ ਸਕੂਲ ਤੋਂ ਆਪਣੇ ਆਪ ਆ ਜਾਣਾ ਉਹਨੇ ਜਾਂ ਪੇਪਰ ਖਤਮ ਹੋ ਗਿਆ।
ਓਕੇ ਜੀ। ਠੀਕ ਹੈ, ਹਾਂਜੀ ਹਾਂਜੀ ਹਾਂਜੀ, ਠੀਕ ਹੈ, ਓਕੇ।
ਠੀਕ ਹੈ, ਤੇ ਬਾਕੀ ਇਹਦਾ ਧਿਆਨ ਰੱਖੀ ਮਤਲਬ ਬਣ ਕੇ ਇਹਦਾ। ਆਹ ਦੇਖੋ ਹੁਣ ਸੁੱਤਾ ਪਿਆ, ਉੱਠ ਖੜੇ ਇਹ ਕੱਦਾ ਘਰਾੜੇ ਮਾਰਦਾ ਇਹ।
ਹਾਂਜੀ, ਹੁਣ ਤਾਂ
ਇਹਦਾ ਧਿਆਨ ਰੱਖੀ, ਠੀਕ ਹੈ ਇਹਦਾ।
ਠੀਕ ਹੈ ਜੀ। ਇਹਦੀ ਸੁਣ ਲਓ ਜੀ ਰਾਤ ਦੀ। ਹੁਣ ਚਿੜੀਆਂ ਦਾ ਤਾਂ ਕੋਈ ਨਾ ਕੋਈ ਹੱਲ ਕਰਨਾ ਪੈਣਾ ਜੀ। ਰਾਤ ਜਿਵੇਂ 5 ਕੁ ਮਿੰਟ ਲੇਟ ਹੋ ਜਾਂਦੀ ਬਸ, ਇਹ ਚਿੜੀਆਂ ਦੇ ਪਿੰਜਰੇ ਦੇ ਐਨ ਉੱਪਰ ਪਹੁੰਚਣੇ ਵਾਲਾ ਤਾਂ ਜੀ।
ਹੁਣ ਵੀ ਧਿਆਨ ਰੱਖਣਾ ਪੈਣਾ, ਜਿਹੜੀ ਹੁਣ ਤਾਂ ਬਾਹਰ ਕੱਢਤੀ ਹੈ ਨਾ।
ਹਾਂਜੀ, ਹੁਣ ਤਾਂ ਚਲੋ ਮੈਂ ਦਰਵਾਜ਼ਾ ਬੰਦ ਕਰ ਲੂੰਗੀ, ਪਰ ਚਿੜੀਆਂ ਜਿਵੇਂ ਹੁਣ ਸ਼ਾਮ ਨੂੰ ਅੰਦਰ ਆ ਜਾਣੀਆਂ ਹਨਾ, ਫੇਰ ਨਹੀਂ, ਫਿਰ ਤਾਂ ਇਹਦਾ ਇੰਨਾ ਧਿਆਨ ਰੱਖਣਾ ਪੈਂਦਾ। ਹੁਣ ਤਾਂ ਚਿੜੀਆਂ ਦੇ ਪਿੰਜਰੇ ਦੇ ਐਨ ਉੱਤੇ ਚਲੇ ਜਾਂਦਾ ਜੀ, ਜੇ ਕੱਲ੍ਹ ਮਾੜੀ ਜਿਹੀ ਕਸਰ ਰਹਿ ਗਈ ਜੀ ਬਸ, ਵੀ ਸਿੱਟ ਸਕਦਾ ਥੱਲੇ।
ਹਾਂ ਹੋਰ ਕੀ, ਥੱਲੇ ਗਿਰਦੇ ਨੇ ਤਾਂ ਜਿਹੜੀਆਂ ਡਰ ਕੀ ਮਰ ਜਾਣੀਆਂ ਨੇ। ਤੂੰ ਇੰਨੀ ਇੱਜ਼ਤ ਕਾਹਤੇ ਕਰਨ ਲੱਗੀ ਓਏ?
ਬਹੁਤ ਇੱਲਤ ਕਰਦਾ ਜੀ, ਬਹੁਤ ਜ਼ਿਆਦਾ।
ਹੈਂ? ਉਹ ਪ੍ਰਧਾਨ ਇੰਨੀ ਇੱਜ਼ਤ ਕਰਨ ਲੱਗੇ ਤੂੰ? ਹਾਂ, ਮਿਆਉ ਕਿਆ ਮਿਆਉਂ ਕਿਆ ਹੁੰਦੀ ਆ? ਮੇਰੀ ਗੱਲ ਸੁਣ ਇੱਧਰ ਆ ਕੇ। ਤੂੰ ਇੰਨੀ ਇਲਤ ਫਿਰ ਇਹ ਫਿਰ ਛਿੱਤਰ ਤੇ ਪੈਣਗੇ ਪੁੱਤ ਤੇਰੇ, ਫਿਰ ਤਾਂ ਨਹੀਂ ਪੈਣਗੇ ਹੈਂ? ਇੱਧਰ ਦੇਖ ਮੇਰੇ ਨੂੰ, ਆ ਕੀ ਕਹਿੰਦੇ ਸੀ ਇੱਧਰ ਵੀ ਰਾਤ ਨੂੰ ਚਿੜੀਆ ਪਿੰਜਰੇ ਚੜ੍ਹ ਗਿਆ ਸੀਗਾ।
ਐ ਪਿੰਜਰੇ ਦੇ ਆਲੇ ਦੁਆਲੇ ਘੁੰਮੀ ਜਾਂਦਾ ਜੀ, ਉਹਨਾਂ ਚਿਰ ਘੁੰਮੀ ਜਾਂਦਾ ਵੀ ਕੋਈ ਪਰਾਂ ਹੋਵੇ ਵੀ ਮੈਂ ਛੇਤੀ ਦੇ ਕੇ ਫਿਰ ਜਦੇ ਛਾਲ ਮਾਰਾਂ ਪਿੰਜਰੇ ਤੇ।
ਧਿਆਨ ਰੱਖੀ ਮਾੜਾ ਫਿਰ, ਠੀਕ ਹੈ?
ਠੀਕ ਹੈ ਜੀ।
ਬਾਕੀ ਚਿੜੀਆਂ ਦਾ ਆਪਾਂ ਕਰਦੇ ਹੱਲ ਕੋਈ ਨਹੀਂ, ਦੇਖਦੇ ਕੀ ਕਰਨੀ। ਫਿਰ ਸਿੰਮੇ ਦੇ ਕਮਰੇ ਰੱਖਣੇ ਪਏ ਕਰੇ ਰਾਤ ਨੂੰ ਤੇ ਨਹੀਂ ਫਿਰ ਉਹਦਾ ਕੋਈ ਹੋਰ ਹੱਲ ਕਰਨਾ ਪੈਣਾ।
ਹਾਂਜੀ ਹਾਂ, ਬਚਾ ਬਚਾ ਕੇ ਰੱਖਣੇ ਪੈਣੇ।
ਤੇ ਚੱਲ ਅਸੀਂ ਜਾਈਏ ਮਾੜਾ ਇੱਕ ਵਾਰ ਨਿਬੇੜੀ ਕੰਮ ਯਾਰ, ਟਾਈਮ 11:30 ਹੋ ਗਿਆ ਚਲੋ ਮਿੱਤਰੋ।
ਹਾਂ, ਠੀਕ ਹੈ ਜੀ, ਠੀਕ ਹੈ ਸਰ।
ਤੇ ਸ਼ਮਾ ਤੂੰ ਸ਼ਾਨ ਵਾਸਤੇ ਮੰਨ ਲਓ ਉਹਨੇ ਆ ਜਾਣਾ, ਠੀਕ ਹੈ, ਟਾਈਮ ਨਾਲੇ ਆਪਣੇ ਆਪ।
ਨਾ ਠੀਕ ਹੈ, ਠੀਕ ਹੈ ਜੀ, ਕੋਈ ਨਹੀਂ, ਠੀਕ ਹੈ ਜੀ।
ਓਕੇ। Eccolo ਮਿੱਤਰੋ, ਮਿਲੋ ਆਪਣੇ ਫੌਜੀ ਸਾਹਿਬ Danilo bro. Come stai?
Sto bene, come fai?
Tutto bene? Perfetto. Però con questo cappello veramente bene. Sei bene. Ma che hai visto video mio? ਮੈਨੂੰ ਲੱਗਦਾ ਮਿੱਤਰੋ ਨੇ ਆਪਣਾ ਵਲੌਗ ਦੇਖ ਲਿਆ ਤੇ ਟੋਪੀ ਇਹ ਵੀ ਜਾ ਕੇ ਲਿਆਇਆ। Hai visto il mio video? Così preso cappello pure te. <laughs> Ne prende caffè? Dai, andiamo al caffè.
ਨਾ ਕੀ ਸ਼ੁਰੂ
ਤੇ ਆਪਾਂ ਮਿੱਤਰੋ ਹੁਣ ਚਾਹ ਪੀਣ ਚੱਲਦੇ ਆਂ ਬਾਰ ਦੇ ਉੱਤੇ। ਰੋਟੀ ਪਾਣੀ ਖਾਣ ਤੋਂ ਬਾਅਦ ਨਾ, ਇਹ ਲੋਕ ਵੀ ਕਾਫੀ ਪੀਣ ਦੇ ਸ਼ੌਕੀਨ ਹੈ, ਰੋਟੀ ਪਾਣੀ ਖਾਣ ਤੋਂ ਬਾਅਦ ਕਾਫੀ ਹੀ ਪੀਣੇ ਆ। ਤੇ ਆਪਾਂ ਵੀ ਜਾ ਕੇ ਪੀਣੀ ਸੀਗੀ, ਚਲੋ ਮੈਂ ਕਿਹਾ ਦਨੀਲੋ ਇਹਦੇ ਨਾਲ ਬੈਠ ਕੇ ਪੀ ਲੈਂਦੇ ਆਪਾਂ, ਹਨਾ। ਚਾਹ ਦਾ ਤਾਂ ਆਪਾਂ ਨੂੰ ਬਹਾਨਾ ਹੀ ਚਾਹੀਦਾ ਪੀਣ ਦਾ। ਚਾਹ ਦਾ ਮਿੱਤਰੋ ਪ੍ਰੋਗਰਾਮ ਆਪਣਾ ਕੈਂਸਲ ਹੋ ਗਿਆ। ਆਪਾਂ ਨੂੰ ਫੋਨ ਆ ਗਿਆ ਵਕੀਲ ਦਾ ਤੇ ਉਹ ਕਹਿੰਦੇ ਵੀ ਤੁਸੀਂ 1 ਘੰਟੇ ਦੇ ਵਿੱਚ ਵਿੱਚ ਇੱਥੇ ਮੇਰੇ ਕੋਲ ਪਹੁੰਚਣਾ ਚਾਹੀਦਾ, ਵੀ ਆਪਣਾ ਜਿਹੜਾ ਬੰਦੇ ਕੋਲ ਜਾਣਾ ਹੈ ਉਹ ਬੰਦਾ ਅੱਗੇ ਬੈਠਾ ਵੀ ਉਹਨੇ ਉੱਠ ਖੜਨਾ 12:30 ਪੌਣੇ 1 ਵਜੇ। ਤੇ ਆਪਣਾ ਚਾਹ ਦਾ ਪ੍ਰੋਗਰਾਮ ਕੈਂਸਲ, ਦਨੀਲੋ ਹੋਣੀ ਆਪਣੇ ਘਰ ਨੂੰ ਚਲੇ ਗਏ। ਤੇ ਆਪਾਂ ਹੁਣ ਸਿੱਧੀ ਉਹ ਗੱਡੀ ਆਪਾਂ ਜੇ ਦੜਾ ਕੇ ਲੈ ਕੇ ਜਾਵਾਂਗੇ ਨਾ, ਭਜਾ ਕੇ ਐਨ ਪੂਰੀ ਨੱਪ ਕੇ, ਤਾਂ ਟਾਈਮ ਨਾਲ ਪਹੁੰਚਣਾ ਹੈ, ਕਿਉਂਕਿ 100 ਕਿਲੋਮੀਟਰ ਜਾਣਾ ਹੈ। ਟ੍ਰੈਫਿਕ ਵੀ ਹੈਗੇ ਸਾਹਮਣੇ ਦੇਖੋ ਇੱਧਰ। ਤੇ ਆਹ ਜਿਹੜਾ ਟ੍ਰੈਫਿਕ ਦਾ ਜਿਹੜਾ ਏਰੀਆ ਹੈ ਤੇ ਇਹ ਕ੍ਰਾਸ ਕਰਨ ਤੋਂ ਬਾਅਦ ਜਿਹੜਾ ਕਿ ਸਾਫ਼ ਏਰੀਆ ਆਉਣਾ, ਉੱਥੇ ਆਪਾਂ ਨੂੰ ਗੱਡੀ ਭਜਾਉਣੀ ਪੈਣੀ ਹੈ, ਤਾਂ ਜਾ ਕੇ ਆਪਾਂ ਪੂਰੇ ਟਾਈਮ ਦੇ ਟਾਈਮ ਪਹੁੰਚਣਾ। ਸਿਮਾ ਦੇਖ ਮਾੜਾ ਨੈਵੀਗੇਟਰ ਕਿੰਨੇ ਦੱਸ ਰਿਹਾ ਵੀ ਕਿੰਨੇ ਟਾਈਮ ਲੱਗੂ,
ਇਹ ਘੰਟੇ ਤੋਂ ਉੱਤੇ ਦਿਖਾਉਂਦਾ ਜੀ ਥੋੜਾ ਜਿਹਾ।
ਕਿੰਨਾ ਕੁ ਮਿੰਟ ਹੋਣਾ ਘੰਟੇ ਉੱਪਰ?
90 ਕਿਲੋਮੀਟਰ ਆ, 10 ਕਿਲੋਮੀਟਰ ਆਏ ਆ ਜੀ।
ਓਕੇ, ਮਤਲਬ ਵੀ ਹਲੇ ਘੰਟੇ ਉੱਪਰ ਵੜ ਦੱਸਦਾ ਹੈ।
ਹਾਂ ਹਾਂ ਹਾਂ।
ਲਈ ਮਿੱਤਰੋ ਪੂਰੇ ਪੂਰੇ ਟਾਈਮ ਦੇ ਨਾਲ ਪਹੁੰਚਿਆ, ਪੂਰੇ ਪੂਰੇ ਟਾਈਮ ਦੇ ਨਾਲ। ਸਿਮੇ ਗੱਡੀ ਕਿਵੇਂ ਚਲਾਈ ਆਪਾਂ ਨੇ?
ਗੱਡੀ ਜਿਵੇਂ ਬਸ ਗੇਮ 'ਚ ਚੱਲਦੀ ਹੁੰਦੀ ਆ।
ਜਿੱਦਾਂ ਨਾ ਵੀਡੀਓ ਗੇਮ 'ਚ ਗੱਡੀ ਚੱਲਦੀ ਆ, ਗੱਡੀ ਉਦਾਂ ਹੀ ਚੱਲੀ ਆ, ਪਰ ਆਪਣੀ ਮਿਹਨਤ।
ਪਰ ਇਹ ਵੀ ਆ ਬਾਈ, ਜਦੋਂ ਕੰਮ ਹੁੰਦਾ ਆ ਨਾ, ਹੋਣਾ ਵੀ ਉਦੋਂ ਹੀ ਆ ਤੇ ਅੜਚਣਾ ਵੀ ਬਹੁਤ ਹੁੰਦੀਆਂ।
ਸਹੀ ਗੱਲ ਹੈ। ਅੱਜ ਜਦੋਂ ਵੀ ਆਪਾਂ ਨੂੰ ਕਾਹਲੀ ਹੁੰਦੀ ਹੈ ਕਿਸੇ ਵੀ ਕੰਮ ਤੇ ਜਾਣ ਦੀ, ਕਿਤੇ ਪਹੁੰਚਣ ਦੀ, ਕਿਸੇ ਚੀਜ਼ ਤੋਂ, ਫਿਰ ਅੜਚਣਾ ਬਹੁਤ ਪੈਂਦੀ ਹੈ। ਕਦੇ ਟ੍ਰੈਫਿਕ ਲੱਗੀ ਮੂਹਰੇ, ਕਦੇ ਬੱਤੀਆਂ ਲੱਗੀਆਂ ਮੂਹਰੇ, ਕਦੇ ਗੱਡੀ ਉਂਝੋਂ ਮੂਹਰੇ ਆ ਗਈਆਂ, ਬੜਾ ਕੁਝ ਹੁੰਦਾ।
ਕਦੇ ਟ੍ਰੈਫਿਕ ਲੱਗ
ਪਰ ਆਪਾਂ ਨੇ ਕਰਦੇ ਕਰਦੇ ਪਹੁੰਚ ਗਏ। ਆਪਣੇ ਡਾਕੂਮੈਂਟ, ਇੱਕ ਡਾਕੂਮੈਂਟ ਘੱਟ ਸੀਗਾ, ਉਹਨਾਂ ਨੇ ਕੱਲ੍ਹ ਦੇਣ ਤੋਂ ਰਹਿ ਗਿਆ ਸੀ ਉਹਨਾਂ ਦਾ, ਤੇ ਉਹ ਡਾਕੂਮੈਂਟ ਆਪਾਂ ਅੱਜ ਉਹ ਵੀ ਕਲੈਕਟ ਕਰ ਲਿਆ। ਤੇ ਆਪਾਂ ਹੁਣ ਜਾ ਕੇ ਕੱਲ੍ਹ ਨੂੰ ਪੇਪਰ ਕਰਦੇ ਜਮ੍ਹਾਂ ਸਿਮੇ ਡਾਕਖਾਨੇ ਦੇ ਵਿੱਚ, ਤੇ ਫਿਰ ਸਿਮੇ ਓਕੇ ਓਕੇ, ਫਿਰ ਲਵਾਂਗੇ ਸਿਮੇ ਦੇ ਆਪਾਂ ਪਾਰਟੀ ਇੱਕ ਵਧੀਆ ਜਿਹੇ ਰੈਸਟੋਰੈਂਟ ਦੇ ਵਿੱਚ।
ਗਰਾਂਦੇ।
ਹੈ ਸਿਮੇ, ਅੱਜ ਬਣੀ ਆ ਗੱਲ ਕਹਿ ਜੱਟਾ।
ਹਾਂਜੀ,
ਆਹ ਪੇਪਰ ਹੈਗਾ ਤਾਂ ਮਿੱਤਰੋ ਕੱਲਾ ਲਿਆਉਣ ਤੇ, Sportello Unico di Immigrazione di Latina। Okay ਹੋਇਆ ਕੰਮ ਹੁਣ, ਤੇ ਹੁਣ ਵਧਾਈਆਂ ਹੀ ਵਧਾਈਆਂ ਹੋ ਗਈਆਂ। ਹੁਣ ਕਹਿੰਦਾ ਹੁਣ ਦੇ ਵਧਾਈ, ਮੈਨੂੰ ਦੇ ਵਧਾਈਆਂ ਨਹੀਂ, ਮੈਂ ਹੁਣ ਇਟਲੀ 'ਚ ਪੱਕਾ ਹੋਇਆ।
ਵਧਾਈਆਂ ਵਧਾਈਆਂ। ਹਾਂਜੀ ਹਾਂਜੀ।
Thank you very much. ਤੇ ਮਿੱਤਰੋ ਆ ਦੇਖੋ ਪਾਰਟੀ ਹੋਣ ਲੱਗੀ ਹੈ ਸਿੰਮੇ ਦੇ ਡਾਕੂਮੈਂਟਾਂ ਦੀ।
ਸਪ੍ਰਿਸ ਤੇ ਨਾਲ ਲਵਾਂਗੇ ਪਤਾਤੀਨੇ, ਮੁਸ਼ੋਲੀਨੇ ਤੇ ਨਾਲ ਇਹ ਓਲੀਵੇ ਆਪਣੇ ਜਿਹੜੇ ਕੀ ਕਹਿੰਦੇ ਸੀ ਮੈਨੂੰ, ਓਲੀਵ ਨੂੰ ਕੀ ਕਹਿੰਦੇ ਆ?
ਓਲੀਵੇ ਆ, ਹਾਂਜੀ।
ਓਲੀਵੇ, ਓਲੀਵੇ ਵੇਰਦੇ।
Grazie.
ਤੇ ਇਹਦੇ ਵਿੱਚ ਪਾਈ ਵੀ ਹੈ ਬਰਫ਼, ਜਿੱਦਾਂ ਆਪਣਾ ਰੂਹ ਅਫ ਕਹਿ ਦਿੰਦੇ ਆ, ਇਹ ਬਸ ਇਟਾਲੀਅਨ ਲੋਕਾਂ ਦਾ ਰੂਹ ਅਫ ਆ। ਬਿਲਕੁਲ ਠੰਡਾ। ਗਰਮੀ ਤਾਂ ਬਹੁਤ ਜ਼ਿਆਦਾ ਯਾਰ, ਇੰਜੋਏ ਕਰਕੇ ਪੀਂਦੇ ਆ ਗਰਮੀ ਦੇ ਵਿੱਚ। ਦੇਖੋ ਸਿਖਰ ਦੁਪਹਿਰਾ ਟਾਈਮ ਕਿੰਨਾ, 1 ਵਜ ਗਿਆ। ਰੋਟੀ ਅਸੀਂ ਘਰੋਂ ਖਾ ਗਏ ਸੀਗੇ ਤੇ ਮੈਂ ਕਿਹਾ ਚਲੋ ਆਪਾਂ ਇਹਦੇ ਇੰਜੋਏ ਕਰਦੇ ਹਾਂ। ਸਿੰਮੇ ਦੀ ਅੱਜ ਪਾਰਟੀ ਹੈ। ਸਿੰਮੇ ਹੁਣ ਲਗਾਤਾਰ 2-3 ਦਿਨ ਹੁਣ ਸਿੰਮੇ ਦੀ ਪਾਰਟੀ ਚੱਲਣੀ ਹੈ ਮਿੱਤਰੋ। ਤੇ ਗਲਾਸ ਦੇਖੋ ਮਿੱਤਰੋ, ਇਹ ਆਪਾਂ ਨੇ ਨਾਲ ਮੰਗਾਏ ਬਗੇਰੀ, ਆਪਾਂ ਨਾਲ ਮੰਗਾਈ ਹੈ ਬੋਤਲ ਪਾਣੀ ਦੀ ਤੇ ਦੋ ਮੰਗਾਏ ਗਲਾਸ। ਆਹ ਦੇਖੋ ਗਲਾਸ ਕਿੰਨੇ ਕਿੰਨੇ ਭੇਜੇ ਉਹਨੇ ਇਹਦੇ ਮੈਂ ਬਿਲਕੁਲ ਇੰਨੇ ਇੰਨੇ ਗਲਾਸ ਆਏ, ਜਮੇ ਨਿੱਕੇ ਨਿੱਕੇ ਗਲਾਸ ਦੱਸ।
ਹੂੰ ਹੂੰ ਕਹਿੰਦੀ ਸੌਰੀ।
ਲੋ ਵੀ ਫਾਈਨਲੀ ਪਹੁੰਚ ਗਏ ਮਿੱਤਰੋ ਆਪਾਂ ਆਪਣੇ ਘਰ। ਸਤਿ ਸ਼੍ਰੀ ਅਕਾਲ। ਕਿੱਦਾਂ ਪੁੱਤ? ਕਿੱਦਾਂ ਦਾ ਪੇਪਰ ਤੇਰਾ ਅੱਜ ਹੈ?
ਵਧੀਆ ਵਧੀਆ। ਪੇਪਰ ਬਹੁਤ ਘੈਂਟ ਗਿਆ, ਬਹੁਤ ਘੈਂਟ ਗਿਆ।
ਬਹੁਤ ਘੈਂਟ ਤਾਂ ਬਹੁਤ ਬਹੁਤ ਘੈਂਟ।
ਬਹੁਤ ਬਹੁਤ ਘੈਂਟ ਵੀ ਨਹੀਂ ਕਹਿ ਸਕਦੇ, ਬਹੁਤ ਘੈਂਟ ਗਿਆ।
ਚੱਲ ਠੀਕ ਹੈ। ਤੇ ਤੁਸੀਂ ਕੀ ਕਰ ਇੱਧਰ?
ਲੈ ਪਾ ਰਿਹਾ।
ਮਿਰਚਾਂ ਦੇ ਵਿੱਚ ਹੈ
ਹਾਂ,
ਇੱਧਰ, ਮਿਰਚਾਂ ਚ ਰੇਹ ਪੈ ਰਿਹਾ, ਰੇਹ ਕਹਿੰਦੇ ਹੈ।
ਗਰੋਥ ਹੀ ਨਹੀਂ ਹੋ ਗਈ ਸਾਲੀ। ਉਹ ਗਰੋਥ ਹੀ ਨਹੀਂ ਸੀ ਉਹਦੀ ਮਿਰਚਾਂ ਦੀ।
ਇਹ ਗਮਲਾ ਛੋਟਾ ਨਾ ਤਾਂ ਨਹੀਂ ਹੋਈ।
ਨਾ ਰੇ ਵੀ ਥੋੜਾ ਘੱਟੇ ਪਾਇਆ ਤਾ ਪਹਿਲਾਂ।
ਹਾਂ
ਹਾਂ ਜੀ।
ਲੈ ਘੁੱਟ ਪਾਣੀ ਪਿਲਾ, ਘੁੱਟ ਚਾਹ ਦਾ ਪਿਲਾ।
ਦੋਸਤੀ ਪਰ ਲੇਖ ਲਿਖਣਾ ਸੀਗਾ ਇੱਕ, ਪਤਾ ਨਹੀਂ ਸਪੋਰਟਿਵ।
ਹਾਂ, ਤਾਂ ਲਿਖਣਾ ਸੀਗਾ ਆਪਣਾ ਤੇ ਉਹਦਾ ਪੈਂਥਰ ਦੀ ਦੋਸਤੀ ਦਾ ਲੇਖ।
ਨਹੀਂ ਨਹੀਂ, ਵੈਸੇ ਇੱਕ ਸਪੋਰਟ ਦਾ ਮਤਲਬ ਚੈਂਪੀਅਨ ਸੀਗਾ ਓਲੰਪਿਕਸ ਦਾ, ਮੁਹੰਮਦ ਅਲੀ।
ਹਾਂ,
ਉਹਨੇ ਸ਼ਬਦ ਲਿਖੇ ਸੀਗੇ ਵੀ ਦੋਸਤੀ ਕਿਸੇ ਪਾਸੇ ਸਿੱਖੀ ਨਹੀਂ ਜਾ ਸਕਦੀ, ਵੀ ਸਿਰਫ ਮਹਿਸੂਸ ਕੀਤੀ ਜਾ ਸਕਦੀ ਹੈ। ਉਹਦੇ ਪਰ ਆਪਣਾ ਓਪੀਨੀਅਨ ਦੇਣਾ ਸੀਗਾ। ਬਹੁਤ ਲੰਬੀ ਚੱਲੀ ਉਹ।
ਦੇ ਓਪੀਨੀਅਨ ਆਪਣਾ, ਕਿਆ ਦਿੱਤਾ ਓਪੀਨੀਅਨ
ਓਪੀਨੀਅਨ ਹੁਣ ਫਿਰ ਬਹੁਤ ਲੰਬੀ ਚੱਲੀ, ਹੁਣ ਮੈਂ ਦੱਸਦੇ ਦੱਸਦੇ ਬਹੁਤ।
ਸ਼ਾਰਟ ਦੇ ਵਿੱਚ, ਮੋਰਲ।
ਸ਼ਾਰਟ ਦੇ ਵਿੱਚ ਮੋਰਲ ਆਫ the story ਆ ਵੀ ਆਹੀ ਵੀ ਦੋਸਤੀ ਕਿਸੇ ਪਾਸੋਂ ਸਿੱਖੀ ਨਹੀਂ ਜਾ ਸਕਦੀ, ਦੋਸਤੀ ਸਿਰਫ ਮਹਿਸੂਸ ਕੀਤੀ ਜਾ ਸਕਦੀ ਹੈ। ਫਿਰ ਉਹਦੇ ਵਿੱਚ ਮੈਂ ਆਪਣੇ ਐਪੀਸੋਡ ਦੱਸੇ ਵੀ ਮੇਰੇ ਵਾਸਤੇ ਦੋਸਤੀ ਕਿੰਨੀ ਜ਼ਰੂਰੀ ਰਹੀ ਆ ਹਰ ਮੂਮੈਂਟ ਦੇ ਵਿੱਚ।
ਚੱਕ ਲਈਆਂ ਕਿਤਾਬਾਂ।
ਹੋਰ।
ਕੱਲ੍ਹ ਨੂੰ ਕਾਹਦਾ ਪੇਪਰ ਹੈ?
ਕੱਲ੍ਹ ਨੂੰ ਹੈ ਤਾਂ ਲੈਂਗੁਏਜਸ ਦਾ, ਪਰ ਉਹ ਆਉਣੀ ਹੈ, ਫਿਰ ਮੈਂ ਮੈਸੇਜ ਦੁਬਾਰਾ ਰਿਪੀਟ ਕਰਨ ਲੱਗੀ।
ਠੀਕ ਹੈ, ਮੈਂ ਤੇਰੇ ਪੇਪਰ ਤੇਰਾ ਪਰਸੋਂ ਨੂੰ ਹੈ।
ਔਰਲ ਐਗਜ਼ਾਮ ਦਾ ਵੀ ਦੱਸਤਾ।
ਓਕੇ, ਉਹ ਕਿੱਧਰ ਨੇ?
ਲਿਖਿਆ ਇੱਧਰ 18 ਤਰੀਕ ਨੂੰ।
ਕਿੱਧਰ ਗਿਆ?
18 ਤਰੀਕ ਨੂੰ 12:30 ਤੋਂ 1 ਵਜੇ।
ਅੱਛਾ, ਲਿਖਦਾ ਹੀ ਭੁੱਲਣਾ ਹੈ। 18/6/2024, 12:30 ਦੇ ਉੱਪਰ 1 ਵਜੇ ਹੈ, ਦੁਪਹਿਰ ਨੂੰ 1 ਵਜੇ ਪੇਪਰ ਤੇਰਾ।
ਹਾਂਜੀ।
ਤੇ ਹੁਣ ਟਾਈਮ ਮਿੱਤਰੋ 11:40 ਹੋ ਗਏ ਰਾਤ ਦੇ। ਤੇ ਆ ਦੇਖੋ ਤੇ 11:40 ਤੇ ਇਹਨੂੰ ਹੁਣ ਭੁੱਖ ਲੱਗੀ ਆ। ਦੇਖੋ ਇੱਧਰ, ਇਹ ਹੁਣ ਰੋਟੀ ਖਾਣ ਲੱਗੇ। ਬਸ ਚੱਕ ਬਈ, ਤੇ ਆਪਾਂ ਵੀ ਆਪਣਾ ਕੰਮ ਖਤਮ ਕਰਕੇ ਘਰ ਪਹੁੰਚੇ ਹੁਣ, ਤੇ ਬਸ ਥਕਾਵਟ ਅੱਜ ਇੰਨੀ ਹੋਈ ਵਾ ਸਵੇਰ ਦੀ ਜਦ ਉੱਠੇ ਆ, ਬਸ ਸਾਰਾ ਦਿਨ ਬਸ ਚੱਲ ਸੋ ਚੱਲੇ ਲੰਘ ਗਿਆ। ਤੇ ਹੁਣ ਬਸ ਰੋਟੀ ਪਾਣੀ ਖਾ ਕੇ ਸਿੱਧੀ ਕਰਕੇ ਵਲੌਗ ਦੀ ਐਡੀਟਿੰਗ ਤੇ ਕਰਕੇ ਅਪਲੋਡ, ਮੈਂ ਬਸ ਸੌ ਜਾਣਾ। ਤੇ ਵਲੌਗ ਇੱਥੇ ਆਪਣਾ ਆਪਣਾ ਜਿਹੜਾ ਬੰਦ ਕਰਦੇ ਹਾਂ। ਤੁਹਾਨੂੰ ਜੇ ਆਪਣਾ ਜਿਹੜਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦੇ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।